ਪਹਿਲਾਂ ਇਸ ਵੀਡੀਓ ਨੂੰ ਧਿਆਨ ਨਾਲ ਵੇਖੋ ਤੇ ਸੁਣੋ।
ਖੋਲੇਗਾ, ਪਰ ਐਸੀ ਕੋਈ ਗੱਲ ਨਹੀਂ ਸੀ। ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਵਿਰੋਧ ਨਹੀਂ ਸੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਪਿਆਰ ਦੀ ਸਫਾ ਵਿਛਾਉਣ ਵਾਸਤੇ, ਇਕੱਤਰਤਾ ਦੇ ਨਾਲ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ। ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਮੇਨ ਗੇਟ ਤੇ ਅਸੀਂ ਝਗੜਾ ਕਰਨੇ ਆ, ਲੜਾਈਆਂ ਕਰਨੇ ਆ। ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ। ਰਹੋ ਵਿਚਾਰ। ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਿਗੁਰਾਂ ਨੇ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ, ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹਿ ਰਹੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ, ਚਿੱਠੀਆਂ ਪੜ੍ਹਾਓ ਤੇ ਜ਼ਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ, ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ ਸੋਲਾਂ ਸੌ ਨੜਿਨਵੇਂ ਦਾ, ਇਸ
ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ? ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ?
ਇੱਥੇ ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਝੂਠ ਨਹੀਂ ਬੋਲਿਆ ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ।
ਸੱਚ ਕੀ ਸੱਚ ਬੋਲਣ ਨੂੰ ਤੇ ਕਹਿ ਦੇ ਸਾਰਾ ਕੁਝ ਗਲਤ ਹੋਇਆ।
ਸਾਨੂੰ ਇੱਥੇ ਮੈਂ ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਫਿਰ ਇਹ ਕੌਣ ਡਿਆ? ਇਹ ਕੌਣ ਡਿਆ? ਇਹ ਕੌਣ ਡਿਆ? ਫਿਰ ਬਿਨਾਂ ਗੱਲ ਤੈਨੂੰ ਕਰਨੀ ਆਉਂਦੀ ਇਹ ਤੇ ਹੈ ਵੀ ਨਹੀਂ।
ਆਪਾਂ ਤਾਂ ਆਪਾਂ ਤਾਂ ਸੱਚ ਦੀ ਨਹੀਂ, ਇੱਕ ਮਿੰਟ।
ਫਿਰ ਕਿਉਂ ਕਹਿੰਦਾ ਇਹ ਕਹਿੰਦਾ ਕਿਉਂ ਫਿਰ?
ਦਰਬਾਰ ਦਰਬਾਰ ਸਾਹਿਬ ਦਰਬਾਰ ਮੇਰੀ ਮੇਰੀ ਗੱਲ ਸੁਣੋ।
ਤੈਨੂੰ ਕਿਹਦਾ ਪਤਾ ਲੱਗ ਤੈਨੂੰ ਕਿਹਦਾ?
ਦਰਬਾਰ ਸਾਹਿਬ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ? ਦਰਬਾਰ ਸਾਹਿਬ ਤੋਂ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖਿਆ ਕਿ ਨਹੀਂ ਵੇਖਿਆ? ਹੈਂ? ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋ, ਸੱਚ ਬੋਲਿਆ ਜਾਏ। ਪਤਾ ਨਹੀਂ ਜਿਹੜੀ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ, ਕਮਾਲ ਹੋ ਗਈ। ਚਲੋ ਗੱਲ ਠੀਕ ਹੈ, ਜਿਹੜੀ ਜਿਹੜੀ ਗੱਲ ਸੱਚ ਹੈ। ਚਲੋ ਚਲੋ ਚਲੋ, ਬਹਿ ਜਾਓ, ਬਹਿ ਜਾਓ ਆਰਾਮ ਨਾਲ ਗੱਲ। ਨਹੀਂ ਭਾਜੀ, ਮੈਨੂੰ ਹੈਂ? ਚਲੋ ਚਲੋ, ਬਵੋ, ਬਹਿ ਜਾਓ। ਸੱਚ ਸੱਚ ਬੋਲਣ ਤੋਂ ਇੱਥੇ ਕੋਈ ਡਰ ਨਹੀਂ। ਮੇਰੇ ਸ਼ਹਿਨਸ਼ਾਹ ਪਿਤਾ ਨੇ ਚਿੱਠੀਆਂ ਲਿਖੀਆਂ। ਇਹ ਸੱਚ ਬੋਲਣ ਵਾਲਾ ਘਰ ਹੈ, ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ। ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ। ਮੈਂ ਇਹ ਬੇਨਤੀ ਕਰਾਂਗਾ, ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਕੇ। ਤੁਸੀਂ ਲੜੇ ਹੋ, ਝਗੜੇ ਹੋ, ਮੈਨੂੰ ਨਹੀਂ ਪਤਾ। ਆਪਾਂ ਸਿੱਧੀ ਸਾਫ਼ ਗੱਲ ਕਵਾਂਗੇ। ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ, ਵੀਡੀਓ ਵੇਖੀਆਂ ਹੋਣਗੀਆਂ, ਅੱਜ ਵੀ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਸੱਚ ਸੱਚ ਬੋਲਣ ਤੋਂ ਨਾ ਡੱਕੋ, ਇਹ ਮੇਰੀ ਬੇਨਤੀ ਹੈ। ਮੇਰੇ ਸ਼ਹਿਨਸ਼ਾਹ ਪਿਤਾ ਜੀ।
ਕੀ ਸੱਚ ਬੋਲਣਾ ਹੁਣ ਇੰਨਾ ਗਲਤ ਹੋ ਗਿਆ ਜਿਹੜਾ ਇਹਨਾਂ ਨੂੰ ਚੁੱਭ ਗਿਆ? ਕੀ ਗੁਰਦੁਆਰੇ ਦੇ ਵਿੱਚ ਵੀ ਸੱਚ ਬੋਲਣਾ ਮਨ੍ਹਾ ਹੈ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।